ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜਿਹੜੇ ਲੋਕ ਅਕਸਰ ਹੀ ਆਖਦੇ ਹਨ ਕਿ ਸਾਡੇ ਘਰ ਵਿੱਚ ਮਾੜਾ ਸਾਇਆ ਹੈ ਜਾਂ ਸਾਡੇ ਘਰ ਤੇ ਕਿਸੇ ਨੇ ਕੁਝ ਕਰ ਕਰਾ ਦਿੱਤਾ ਹੈ, ਭਾਵ ਕਿ ਜਾਦੂ ਟੋਣਾ ਕਰ ਦਿੱਤਾ ਹੈ। ਸੋ ਇਹਨਾਂ ਚੀਜ਼ਾਂ ਤੋਂ ਬਚਣ ਦੇ ਲਈ ਮਹਾਂਪੁਰਖਾਂ ਨੇ ਇੱਕ ਬੜੀ ਹੀ ਜ਼ਿਆਦਾ ਸੋਹਣੀ ਤੇ ਚੰਗੀ ਵਿਧੀ ਦੱਸੀ ਹੈ, ਜਿਸ ਨੂੰ ਜੇਕਰ ਅਸੀਂ ਅਪਣਾ ਲੈਂਦੇ ਹਾਂ ਤਾਂ ਅਸੀਂ ਇਹਨਾਂ ਵਹਿਮਾਂ ਭਰਮਾਂ ਚੋਂ ਵੀ ਨਿਕਲ ਜਾਵਾਂਗੇ ਤੇ ਇਹੋ ਜਿਹੀਆਂ ਚੀਜ਼ਾਂ ਤੋਂ ਵੀ ਸਾਨੂੰ ਮੁਕਤੀ ਮਿਲ ਜਾਵੇਗੀ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਸਾਰਿਆਂ ਤੇ ਹਮੇਸ਼ਾ ਲਈ ਬਣ ਜਾਵੇ, ਤੁਹਾਨੂੰ ਕਦੇ ਵੀ ਐਸੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੇ ਬਾਰੇ ਗੱਲ ਕਰਨ ਵਾਲੇ ਹਾਂ। ਉਹਨਾਂ ਦੇ ਜੀਵਨ ਦੀ ਇੱਕ ਸੱਚੀ ਘਟਨਾ ਦਾ ਜੋ ਜ਼ਿਕਰ ਹੈ, ਉਹੀ ਤੁਹਾਡੇ ਨਾਲ ਸਾਂਝਾ ਕਰਾਂਗੇ। ਮਹਾਂਪੁਰਖ ਜਦੋਂ ਸੰਗਤਾਂ ਨੂੰ ਦਰਸ਼ਨ ਦਿੰਦੇ ਸੀ ਤਾਂ ਉਸ ਵੇਲੇ ਸੰਗਤਾਂ ਵਿੱਚੋਂ ਇੱਕ ਨੌਜਵਾਨ ਆਇਆ ਸੀ। ਉਹਨੇ ਆ ਕੇ ਮਹਾਂਪੁਰਖਾਂ ਨੂੰ ਬੇਨਤੀ ਕੀਤੀ ਤੇ ਕਹਿਣ ਲੱਗਾ, ਮਹਾਂਪੁਰਖੋ, ਇੱਕ ਬੇਨਤੀ ਹੈ, ਮੇਰਾ ਕਾਰੋਬਾਰ ਵੀ ਨਹੀਂ ਚੱਲਦਾ, ਘਰ ਵਿੱਚ ਕਲੇਸ਼ ਹੈ, ਬਿਮਾਰੀ ਵੀ ਹੈ, ਮਨ ਵੀ ਨਹੀਂ ਟਿਕਦਾ। ਇਹਦਾ ਕਾਰਨ ਮੈਨੂੰ ਇਉਂ ਲੱਗਦਾ ਹੈ ਜਿਵੇਂ ਕਿਸੇ ਭੂਤ ਦਾ ਵਾਸ ਹੋਵੇ। ਭੂਤ ਪ੍ਰੇਤ ਕਰਕੇ ਹੀ ਮੇਰਾ ਘਰ ਤਬਾਹ ਹੋਈ ਜਾ ਰਿਹਾ ਹੈ। ਕਿਸੇ ਨੇ ਜਿਵੇਂ ਮੈਨੂੰ ਕੁਝ ਕਰ ਦਿੱਤਾ ਹੋਵੇ, ਇਦਾਂ ਪ੍ਰਤੀਤ ਹੁੰਦਾ ਹੈ। ਜਿਵੇਂ ਕਈ ਲੋਕਾਂ ਦੇ ਮਨ ਵਿੱਚ ਹੁੰਦਾ ਹੈ ਸਾਧ ਸੰਗਤ ਜੀ ਕਿ ਕਿਸੇ ਦਾ ਕੀਤਾ ਕਰਾਇਆ ਹੈ। ਉਹਨੇ ਆ ਕੇ ਜਦੋਂ ਸੰਤਾਂ ਨੂੰ ਬੇਨਤੀ ਕੀਤੀ, ਉੱਥੇ ਸੰਗਤ ਬਹੁਤ ਜ਼ਿਆਦਾ ਆਈ ਹੋਈ ਸੀ, ਕਿਉਂਕਿ ਸੰਤਾਂ ਦੀ ਮਹਿਮਾ ਤਾਂ ਬੜੀ ਦੂਰ ਦੂਰ ਤੱਕ ਫੈਲੀ ਹੋਈ ਸੀ। ਅੱਜ ਵੀ ਬਾਬਾ ਸੰਤ ਅਜੀਤ ਸਿੰਘ ਜੀ ਹੰਸਾਲੀ ਵਾਲੇ ਉਹਨਾਂ ਦੇ ਬਚਨਾਂ ਦੀਆਂ ਕਰਾਮਾਤਾਂ ਦੀਆਂ ਗੱਲਾਂ ਅਸੀਂ ਸੇਵਕਾਂ ਤੇ ਗੁਰਮੁਖਾਂ ਦੇ ਪਾਸੋਂ ਸਰਵਣ ਕਰਦੇ ਹੀ ਰਹਿੰਦੇ ਹਾਂ। ਤਾਂ ਮਹਾਂਪੁਰਖਾਂ ਨੇ ਇੱਕ ਤਾਰ ਉੱਥੇ ਲੱਗੀ ਹੋਈ ਸੀ ਤੇ ਲੰਮੀ ਸੰਗਤ ਆ ਰਹੀ ਸੀ। ਆਖਿਆ, ਭਾਈ ਤੂੰ ਇੱਕ ਵਾਰ ਪਾਸੇ ਹੋ ਕੇ ਖੜ੍ਹ ਜਾ। ਉਹਨੇ ਬੜੇ ਪਿਆਰ ਨਾਲ ਸੰਤਾਂ ਨੇ ਉਹਨੂੰ ਕਹਿ ਦਿੱਤਾ ਤੇ ਉਹ ਇੱਥੇ ਖੜ੍ਹ ਕੇ ਸਭ ਕੁਝ ਵੇਖਣ ਲੱਗ ਗਿਆ ਕਿ ਉੱਥੇ ਤਾਂ ਬਹੁਤ ਸਾਰੀਆਂ ਸੰਗਤਾਂ ਆਈਆਂ ਹੋਈਆਂ ਸਨ ਤੇ ਕਤਾਰ ਦੇ ਵਿੱਚ ਉੱਥੇ ਇੱਕ ਬੀਬੀ ਆਈ। ਉਹਨੇ ਆ ਕੇ ਤੰਦਰੁਸਤੀ ਦੀ ਦਾਤ ਮੰਗੀ, ਰਹਿਮਤ ਕਰੋ, ਦੇਹ ਰੋਗਤਾ ਬਖਸ਼ੋ ਪਰਮਾਤਮਾ। ਤਾਂ ਕਈਆਂ ਨੇ ਆ ਕੇ ਦੁੱਧ ਦੀਆਂ ਦਾਤਾਂ ਤੇ ਪੁੱਤ ਦੀਆਂ ਦਾਤਾਂ ਮੰਗੀਆਂ। ਜਿਵੇਂ ਮਹਾਂਪੁਰਖਾਂ ਦੇ ਕੋਲ ਕੋਈ ਆ ਕੇ ਮੰਗਦਾ, ਆਪ ਦਾ ਦੁੱਖ ਸੁੱਖ ਮਹਾਂਪੁਰਖਾਂ ਦੇ ਨਾਲ ਸਾਂਝਿਆਂ ਕਰਦਾ।
ਇਸੇ ਤਰ੍ਹਾਂ ਹੀ ਲੋਕ ਉੱਥੇ ਇੱਦਾਂ ਕਰ ਰਹੇ ਸਨ। ਉੱਥੇ ਨੌਜਵਾਨ ਖੜ੍ਹਾ ਸਭ ਦੇਖ ਰਿਹਾ ਸੀ। ਕੋਈ ਆ ਕੇ ਇਸ ਤਰ੍ਹਾਂ ਵੀ ਕਹਿ ਰਿਹਾ ਹੈ ਕਿ ਮੇਰੇ ਪੁੱਤ ਦਾ ਵਿਆਹ ਹੋ ਜਾਵੇ, ਜੇ ਕੋਈ ਕਹਿ ਰਿਹਾ ਕਿ ਮੇਰੀ ਧੀ ਦਾ ਵਿਆਹ ਹੋ ਜਾਵੇ, ਜੇ ਕੋਈ ਕਹਿੰਦਾ ਮੇਰਾ ਕਾਰੋਬਾਰ ਚੱਲ ਪਵੇ। ਬੜੇ ਲੋਕ ਉੱਥੇ ਆ ਕੇ ਇੱਦਾਂ ਦੀਆਂ ਬੇਨਤੀਆਂ ਕਰੀ ਜਾ ਰਹੇ ਸਨ। ਇੰਨੇ ਸਮੇਂ ਦੇ ਵਿੱਚ ਕੋਈ ਗੁਰਮੁਖ ਪਿਆਰਾ ਆਇਆ, ਪ੍ਰੇਮੀ ਆਇਆ। ਉਹਨੇ ਆ ਕੇ ਮਹਾਂਪੁਰਖਾਂ ਤੋਂ ਆ ਕੇ ਸਿੱਖੀ ਦੀ ਦਾਤ ਮੰਗੀ ਕਿ ਮੇਰਾ ਸਿੱਖੀ ਨਾਲ ਪਿਆਰ ਬਣਿਆ ਰਹੇ ਮਹਾਂਪੁਰਖੋ, ਇਹ ਦਾਤ ਮੈਂ ਤੁਹਾਡੇ ਕੋਲੋਂ ਮੰਗਦਾ ਹਾਂ। ਦਾਨਾ ਸਿਰ ਦਾਨ, ਨਾਮ ਦਾਨ, ਜੋ ਸਿੱਖ ਸਿੰਘ ਗੁਰੂ ਕੇ ਪਿਆਰੇ ਅਰਦਾਸ ਵਿੱਚ ਮੰਗਦੇ ਹਨ। ਬਿਲਕੁਲ ਇਸੇ ਤਰ੍ਹਾਂ ਹੀ ਹੋਇਆ। ਪਰ ਉੱਥੇ ਫਿਰ ਜਦੋਂ ਸਾਰੀ ਸੰਗਤ ਆਈ, ਆਸ ਘੱਟੋ ਘੱਟ 200 ਬੰਦਾ ਸੰਗਤ ਰੂਪ ਵਿੱਚ ਆ ਕੇ ਮਹਾਂਪੁਰਖਾਂ ਨੂੰ ਰੋਜ਼ ਮਿਲਦਾ ਸੀ। ਫਿਰ ਉਹ ਨੌਜਵਾਨ ਨੂੰ ਮਹਾਂਪੁਰਖਾਂ ਨੇ ਆਪ ਸੇਵਾਦਾਰਾਂ ਨੂੰ ਕਿਹਾ ਕਿ ਭਾਈ ਬੁਲਾ ਕੇ ਲੈ ਕੇ ਆਓ। ਉਹਨੂੰ ਜਦੋਂ ਲਿਆਂਦਾ ਗਿਆ ਤਾਂ ਮਹਾਂਪੁਰਖ ਕਹਿਣ ਲੱਗੇ, ਹਾਂ ਭਾਈ ਦੱਸ ਕਿ ਤੂੰ ਪਾਠ ਕਰਦਾ ਹੁੰਨਾ ਸ੍ਰੀ japji sahib ਦੀ ਬਾਣੀ ਦਾ, ਜਾਂ ਨਿਤਨੇਮ ਤਾਂ ਕਰਦਾ ਹੋਵੇਂਗਾ, ਸ਼ਾਮੀ ਰਹਿਰਾਸ ਸਾਹਿਬ ਦਾ ਪਾਠ ਕਰਦਾ ਹੈ ਜਾਂ ਰਾਤ ਨੂੰ ਸੌਣ ਤੋਂ ਪਹਿਲਾਂ ਕੀਰਤਨ ਸੋਹਿਲਾ ਸਾਹਿਬ ਦੀ ਬਾਣੀ ਦਾ ਪਾਠ ਕਰਦਾ ਹੈ? ਉਹ ਕਹਿੰਦਾ ਜੀ ਨਹੀਂ, ਹੁਣ ਜਿਹੜਾ ਕੋਈ ਕਰਦਾ ਹੁੰਦਾ ਉਹ ਤਾਂ ਕਹਿ ਦਿੰਦਾ ਕਿ ਮੈਂ ਪਾਠ ਕਰਦਾ ਹਾਂ। ਸਾਧ ਸੰਗਤ ਜੀ, ਉਹ ਪਾਠ ਕਰਦਾ ਹੀ ਨਹੀਂ ਸੀ। ਉਸਨੇ ਫਿਰ ਬਿਲਕੁਲ ਸੱਚ ਬੋਲ ਕੇ ਦੱਸਿਆ ਕਿ ਮਹਾਂਪੁਰਖੋ ਨਹੀਂ, ਮੇਰਾ ਸਮਾਂ ਹੀ ਨਹੀਂ ਲੱਗਦਾ। ਮਹਾਂਪੁਰਖ ਕਹਿੰਦੇ ਚਲੋ ਕੋਈ ਗੱਲ ਨਹੀਂ, ਇਹ ਤਾਂ ਠੀਕ ਹੈ, ਜਦੋਂ ਤੁਹਾਡੇ ਘਰ ਵਿੱਚ ਇਹ ਗੱਲ ਦੱਸੋ ਕਿਸੇ ਬਜ਼ੁਰਗ ਨੇ ਇਸ ਦੁਨੀਆ ਤੋਂ ਜਾਣਾ ਕੀਤਾ ਸੀ ਕਿ ਤੁਸੀਂ ਉਦੋਂ ਪਾਠ ਕਰਵਾਇਆ ਸੀ ਕਿ ਨਹੀਂ? ਸ੍ਰੀ ਸਹਿਜ ਪਾਠ, ਸ੍ਰੀ ਅਖੰਡ ਪਾਠ ਸਾਹਿਬ ਜਿਸ ਤਰ੍ਹਾਂ ਅਸੀਂ ਲੋਕ ਮਰਿਆਦਾ ਅਨੁਸਾਰ ਕਰਵਾਉਂਦੇ ਹਾਂ। ਤਾਂ ਬਾਬਾ ਜੀ ਨੇ ਉਸ ਤੋਂ ਪੁੱਛਦਿਆਂ ਕਿਹਾ ਤੇ ਕਹਿੰਦਾ ਕਿ ਬਾਬਾ ਜੀ ਨਹੀਂ, ਜਦੋਂ ਸਾਡੇ ਬਜ਼ੁਰਗ ਚੜ੍ਹਾਈ ਕਰ ਗਏ ਸਨ ਉਦੋਂ ਮੈਂ ਸ੍ਰੀ sukhmani sahib ਦਾ ਹੀ ਪਾਠ ਕਰਵਾ ਦਿੱਤਾ ਸੀ। ਮਹਾਂਪੁਰਖ ਕਹਿਣ ਲੱਗੇ, ਉਹ ਭਾਈ ਉਹਦੀ ਵੀ ਕੀ ਲੋੜ ਸੀ ਕਰਵਾਉਣ ਦੀ, ਜੋ ਬੱਧਾ ਚੱਟੀ ਜਿਹੀ ਕੀਤੀ ਤੁਸੀਂ। ਤੁਸੀਂ ਜਦੋਂ ਪਾਠ ਕਰਨਾ ਹੋਵੇ ਜਾਂ ਕਰਵਾਉਣਾ ਹੋਵੇ ਪੂਰੀ ਸ਼ਰਧਾ ਨਾਲ ਕਰਵਾਈਦਾ, ਊਣ ਤਾਣ ਹੋ ਜਾਂਦੀ ਹੈ, ਭੁੱਲ ਹੋਈ ਹੈ। ਫਿਰ ਤੁਸੀਂ ਪਾਠ ਕਰਵਾਉਣਾ ਸੀ ਉਹਨਾਂ ਦੀ ਖਾਤਰ, ਉਹਨਾਂ ਬਜ਼ੁਰਗਾਂ ਦੀ ਖਾਤਰ, ਮਾਤਾ ਪਿਤਾ ਜਿਨ੍ਹਾਂ ਨੇ ਤੈਨੂੰ ਘਰ ਬਣਾ ਕੇ ਦਿੱਤਾ, ਪਾਲਿਆ, ਵੱਡਾ ਕੀਤਾ, ਵੇਖ ਤੈਨੂੰ ਕਿੰਨਾ ਕੁਝ ਉਹਨਾਂ ਨੇ ਲੈ ਕੇ ਦਿੱਤਾ ਤੇ ਤੂੰ ਉਹਨਾਂ ਦੀ ਖਾਤਰ ਜੋ ਸੰਪੂਰਨ ਸ੍ਰੀ ਸਹਿਜ ਪਾਠ ਵੀ ਨਾ ਕਰਵਾ ਸਕਿਆ, ਮਾੜੀ ਗੱਲ ਹੈ। ਮਹਾਂਪੁਰਖ ਕਹਿੰਦੇ ਕਿ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਤੁਹਾਨੂੰ, ਜੋ ਤੈਨੂੰ ਦੁੱਖ ਮਿਲ ਰਿਹਾ ਹੈ, ਭੂਤ ਪ੍ਰੇਤ ਦਾ ਤੂੰ ਕਹਿ ਰਿਹਾ ਹੈ, ਘਰ ਵਿੱਚ ਬਿਮਾਰੀ ਹੈ, ਕਲੇਸ਼ ਹੈ, ਇਹ ਤੇਰੇ ਕੀਤੇ ਕਰਮਾਂ ਦਾ ਹੀ ਫਲ ਹੈ ਜੋ ਤੈਨੂੰ ਮਿਲ ਰਿਹਾ ਹੈ।
ਫਿਰ ਉਹਨੇ ਆਖਿਆ, ਮਹਾਂਪੁਰਖੋ ਮੈਨੂੰ ਬਖਸ਼ ਲਓ, ਬੇਨਤੀ ਕੀਤੀ। ਜਦੋਂ ਉਹਨੇ ਸਾਰੇ ਹੀ ਆਪਣੇ ਕਰਮ ਦੱਸ ਦਿੱਤੇ ਤੇ ਉੱਥੇ ਮਹਾਂਪੁਰਖਾਂ ਨੇ ਬੈਠਿਆਂ ਨੇ ਇੱਕ ਵੱਡੀ ਗੱਲ ਸੀ ਜਿਹੜੀ ਦੱਸੀ ਕਿ ਆਪਣੇ ਅੰਦਰ ਦੇ ਵਿੱਚ ਝਾਤ ਮਾਰੋ ਤੇ ਵੇਖੋ। ਫਿਰ ਮਹਾਂਪੁਰਖ ਕਹਿੰਦੇ ਕਿ ਭਾਈ ਸਾਡਾ ਬਚਨ ਮੰਨਣਾ ਪੈਣਾ ਹੈ ਤੈਨੂੰ, ਇਹ ਨਾ ਹੋਵੇ ਕਿ ਤੂੰ ਇੱਥੇ ਹਾਮੀ ਭਰ ਜਾਵੇਂ ਤੇ ਘਰ ਜਾ ਕੇ ਕਰੇ ਹੀ ਨਾ। ਉਹ ਕਰਮ ਫਿਰ ਕਹਿ ਦਵੀਂ, ਉਹ ਭੂਤ ਪ੍ਰੇਤਾਂ ਤੋਂ ਫਿਰ ਤੇਰਾ ਖਹਿੜਾ ਛੁੱਟ ਜਾਵੇਗਾ। ਉਹ ਕਹਿੰਦਾ ਜੀ ਜੇ ਬਾਬਾ ਜੀ ਮੇਰਾ ਖਹਿੜਾ ਛੁੱਟ ਜਾਵੇ ਤਾਂ ਮੈਂ ਤੁਹਾਡੇ ਦੱਸੇ ਹੋਏ ਕਰਮ ਜ਼ਰੂਰ ਕਰਾਂਗਾ, ਪਹਿਲਾਂ ਹੀ ਮੈਨੂੰ ਕਰਮ ਬੜੇ ਗਲਤ ਹੋ ਚੁੱਕੇ ਹਨ। ਉਹ ਕਹਿੰਦਾ ਜੀ ਪਹਿਲਾਂ ਹੀ ਤਾਂ ਮੇਰੇ ਕੋਲੋਂ ਬੜਾ ਕੁਝ ਗਲਤ ਹੋ ਚੁੱਕਾ ਹੈ, ਮਾਇਆ ਦੀ ਖਿੱਚ ਵਿੱਚ ਮੈਂ ਇੰਨਾ ਮਗਨ ਹੋ ਗਿਆ ਸੀ ਕਿ ਜਿਨ੍ਹਾਂ ਜਨਮ ਦਿੱਤਾ ਸੀ ਉਹਨਾਂ ਨੂੰ ਵੀ ਭੁੱਲ ਚੁੱਕਾ ਹਾਂ, ਉਹਨਾਂ ਦੀਆਂ ਕਦਰਾਂ ਹੀ ਨਾ ਜਾਣ ਸਕਿਆ। ਕਹਿੰਦੇ ਕਿ ਹੁਣ ਤੂੰ ਇਉਂ ਕਰਕੇ ਘਰੇ ਜਾ, ਰੋਜ਼ ਸਵੇਰੇ ਨਿਤਨੇਮ ਬਾਣੀ ਜਪਿਆ ਕਰ, ਪੰਜ ਪਾਠ ਕਰਿਆ ਕਰ। ਰੋਜ਼ ਜਿਹੜੇ ਤੇਰੇ ਘਰ ਦੇ ਵਿੱਚ ਭੂਤ ਪ੍ਰੇਤ ਹਨ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਾਣੀ ਤੇ ਨਿਤਨੇਮ ਦੀ ਜੋ ਦੂਜੇ ਨੰਬਰ ਦੀ ਬਾਣੀ ਹੈ ਉਸ ਦਾ ਤੂੰ ਪਾਠ ਕਰਿਆ ਕਰ, ਭੂਤ ਪ੍ਰੇਤ ਚੀਕਾਂ ਮਾਰਦੇ ਭੱਜ ਜਾਣਗੇ। ਤੇਰੇ ਘਰ ਦੇ ਵਿੱਚੋਂ ਤੈਨੂੰ ਏਦਾਂ ਹੀ ਹੁਣ ਭੂਤ ਭਜਾਉਣੇ ਪੈਣੇ ਹਨ। ਹੁਣ ਪਹਿਲਾ ਬਚਨ ਇੱਥੇ ਮਹਾਂਪੁਰਖਾਂ ਨੇ ਕਰ ਦਿੱਤਾ ਤੇ ਉਹਨੇ ਆਖਿਆ ਜੀ ਸੱਤ ਬਚਨ ਮਹਾਂਪੁਰਖੋ, ਮੈਂ ਸ੍ਰੀ ਜਾਪ ਸਾਹਿਬ ਦੀ ਬਾਣੀ ਜ਼ਰੂਰ ਪੜ੍ਹਾਂਗਾ। ਉਸ ਤੋਂ ਬਾਅਦ ਮਹਾਂਪੁਰਖਾਂ ਨੇ ਦੂਜਾ ਬਚਨ ਕੀਤਾ ਤੇ ਕਹਿਣ ਲੱਗੇ, ਭਾਈ ਤੂੰ ਹੁਣ ਇਹ ਵੀ ਗੱਲ ਯਾਦ ਰੱਖ, ਜੋ ਤੂੰ ਪਿੱਛੇ ਗਲਤੀਆਂ ਕਰ ਚੁੱਕਾ ਹੈ ਉਹਨਾਂ ਔਗਣਾਂ ਨੂੰ ਬਖਸ਼ਾ ਲੈ। ਸਤਿਗੁਰ ਜੀ ਤੈਨੂੰ ਆਪਣੇ ਬਜ਼ੁਰਗਾਂ ਤੋਂ ਜਿਹੜਾ ਹੈ ਉਹਨਾਂ ਦਾ ਤੂੰ ਹੁਣ ਨਿਮਿਤ ਸ੍ਰੀ ਸਹਿਜ ਪਾਠ ਜਾਂ ਘਰ ਵਿੱਚ ਪ੍ਰਕਾਸ਼ ਕਰਵਾ ਲੈ। ਆਪਣੇ ਬਜ਼ੁਰਗਾਂ ਦੇ ਨਿਮਿਤ ਪ੍ਰਕਾਸ਼ ਕਰਵਾ ਕੇ ਤੂੰ ਭੋਗ ਪਵਾ। ਕਹਿੰਦੇ ਕਿ ਬੇਨਤੀ ਕਰਕੇ ਪ੍ਰੇਮ ਦੇ ਨਾਲ ਹੀ ਸਹਿਜ ਪਾਠ ਕਰਵਾਵੇਂਗਾ। ਉਹਨਾਂ ਪਿਆਰਿਆਂ ਨੂੰ ਜਿਹੜੇ ਗ੍ਰੰਥੀ ਸਾਹਿਬ ਪਾਠ ਕਰਨ ਦੇ ਲਈ ਆਉਣਗੇ, ਉਹਨਾਂ ਦੀ ਸੇਵਾ ਦਾ ਵੀ ਪੂਰਾ ਧਿਆਨ ਰੱਖੇਗਾ। ਕਈ ਵਾਰੀ ਜਦੋਂ ਕਿਸੇ ਪਾਠੀ ਤੋਂ ਪਾਠ ਕਰਵਾਉਂਦੇ ਹਾਂ ਤਾਂ ਕਹਿ ਦਿੰਦੇ ਹਾਂ ਕਿ ਭਾਈ ਸਾਹਿਬ ਜੀ ਪੈਸੇ ਜ਼ਿਆਦਾ ਹਨ, ਥੋੜ੍ਹੇ ਲੈ ਲਓ। ਮਨ ਵਿੱਚ ਸ਼ੰਕਾ ਪ੍ਰਗਟ ਹੋ ਜਾਂਦਾ ਹੈ ਕਿ ਇੰਨੀ ਭੇਟਾ ਲੈ ਰਹੇ ਹਨ। ਨਹੀਂ ਭਾਈ, ਉਹ ਬਾਣੀ ਪੜ੍ਹਨ ਵਾਲਿਆਂ ਦਾ ਸਤਿਕਾਰ ਸੇਵਾ ਕਰਨੀ ਚਾਹੀਦੀ ਹੈ। ਕਿਸੇ ਗ੍ਰੰਥੀ ਸਿੰਘ ਨੂੰ ਕਹਿ ਕੇ ਘਰ ਵਿੱਚ ਪਾਠ ਆਰੰਭ ਕਰਵਾਓ, ਬਜ਼ੁਰਗਾਂ ਦੇ ਨਿਮਿਤ ਅਰਦਾਸ ਕਰਵਾਓ ਤੇ ਉਹ ਰਹਿਤ ਮਰਿਆਦਾ ਵਾਲਾ ਹੀ ਹੋਵੇ ਤਾਂ ਹੀ ਕਰਵਾਉਣਾ ਚਾਹੀਦਾ ਹੈ। ਤੇ ਉਹ ਜਿਹੜੀਆਂ ਪਿਛਲੀਆਂ ਗਲਤੀਆਂ ਹੋਈਆਂ ਹਨ, ਊਣਤਾਈਆਂ ਹੋਈਆਂ ਹਨ, ਉਹ ਫਿਰ ਤੇਰੀਆਂ ਸਾਰੀਆਂ ਠੀਕ ਹੋ ਜਾਣਗੀਆਂ। ਤੇ ਮਹਾਂਪੁਰਖਾਂ ਨੇ ਤੀਜਾ ਬਚਨ ਕੀਤਾ ਤੇ ਨਾਲ ਹੀ ਕਹਿ ਦਿੱਤਾ, ਕਹਿੰਦੇ ਜਦੋਂ ਗ੍ਰੰਥੀ ਸਿੰਘ ਪਾਠ ਕਰੇਗਾ ਉਦੋਂ ਤੂੰ ਚੌਰ ਸਾਹਿਬ ਦੀ ਸੇਵਾ ਵੀ ਕਰਿਆ ਕਰਨੀ ਹੈ, ਬਾਕੀ ਕੰਮ ਧੰਦੇ ਛੱਡ ਦੇਣੇ ਹਨ, ਬਾਣੀ ਵੀ ਸਰਵਣ ਕਰਨੀ ਹੈ। ਜਦੋਂ ਸੰਪੂਰਨ ਸ੍ਰੀ ਸਹਿਜ ਪਾਠ ਜੀ ਦਾ ਭੋਗ ਤੁਹਾਡੇ ਘਰ ਵਿੱਚ ਪੈ ਜਾਵੇਗਾ, ਫਿਰ ਵੇਖਿਓ ਕਿੰਨੀ ਬਰਕਤ ਆਉਣੀ ਹੈ। ਤੇ ਹੁਣ ਤੁਸੀਂ ਚਲੇ ਜਾਓ ਤੇ ਘਰ ਵਿੱਚ ਜੋ ਤੁਹਾਨੂੰ ਕਰਨ ਲਈ ਕਿਹਾ ਹੈ ਕਰਕੇ ਆਉਣਾ ਹੈ।
ਇੱਕ ਮਹੀਨੇ ਬਾਅਦ ਫਿਰ ਇੱਥੇ ਤੁਸੀਂ ਆਉਣਾ ਹੈ ਤੇ ਦੱਸਣਾ ਹੈ ਆ ਕੇ ਕਿ ਫਰਕ ਪਿਆ ਜਾਂ ਨਹੀਂ। ਹੁਣ ਉਸ ਨੂੰ ਮਹਾਂਪੁਰਖਾਂ ਦੇ ਬਚਨ ਦੀ ਪ੍ਰਤੀਤ ਆ ਗਈ, ਭਾਵ ਕਿ ਭਰੋਸਾ ਆ ਗਿਆ ਪੂਰਾ। ਹੁਣ ਉਹ ਨੌਜਵਾਨ ਘਰ ਚਲਿਆ ਗਿਆ। ਘਰ ਵਿੱਚ ਜਾਪ ਸਾਹਿਬ ਦੇ ਪਾਠ ਕਰਨੇ ਸ਼ੁਰੂ ਕਰ ਦਿੱਤੇ। ਮਨ ਬਣਾਇਆ, ਗ੍ਰੰਥੀ ਸਿੰਘ ਨੂੰ ਬੇਨਤੀ ਕੀਤੀ ਕਿ ਭਾਈ ਸਾਹਿਬ ਜੀ, ਬਜ਼ੁਰਗਾਂ ਦੇ ਨਿਮਿਤ ਸਹਿਜ ਪਾਠ ਕਰਵਾਉਣੇ ਹਨ, ਕੇਸੀ ਇਸ਼ਨਾਨ ਕਰਕੇ ਆਪ ਜੀ ਪਾਠ ਕਰੋਗੇ ਜਿਵੇਂ ਮਹਾਂਪੁਰਖਾਂ ਨੇ ਵਿਧੀ ਦੱਸੀ ਹੈ। ਉਹ ਫਿਰ ਕਿਸੇ ਗੁਰਸਿੱਖ ਪਿਆਰੇ ਨੇ ਪਾਠ ਕੀਤਾ, ਇਹਨੇ ਸੇਵਾ ਕੀਤੀ। ਮਹਾਰਾਜ ਜੀ ਦੀ ਬਾਣੀ ਪੜ੍ਹਨ ਵਾਲਿਆਂ ਦੀ ਚੌਰ ਸਾਹਿਬ ਦੀ ਸੇਵਾ ਵੀ ਕਰਦਾ ਸੀ। ਫਿਰ ਉਹ ਭੂਤ ਪ੍ਰੇਤ ਜਿਹੜਾ ਵੀ ਵਾਸਾ ਸੀ ਉਹ ਸਾਰੇ ਭੱਜ ਗਏ। ਉਹ ਜਿਹੜੇ ਘਰ ਦੀ ਛੋਟੀ ਜਿਹੀ ਨਿੱਕੀ ਨਿੱਕੀ ਗੱਲ ਤੇ ਲੜਾਈ ਹੁੰਦੀ ਸੀ, ਵੱਡਾ ਕਲੇਸ਼ ਬਣ ਜਾਂਦਾ ਸੀ, ਉਹ ਬਦਰੂਹਾਂ ਦਾ ਚੱਕਰ ਸੀ, ਸਾਰਾ ਦੂਰ ਹੋ ਗਿਆ। ਸ੍ਰੀ ਜਾਪ ਸਾਹਿਬ ਦੀ ਬਾਣੀ ਪੰਜ ਤੌਂਦ ਪਾਠ ਕਰਨ ਲੱਗ ਗਿਆ ਸੀ। ਇਹ ਫਿਰ ਜਦੋਂ ਨਿਤਨੇਮੀ ਬਣ ਗਿਆ, ਮਹਾਂਪੁਰਖਾਂ ਦੇ ਕੋਲ ਤੇ ਡੱਬਾ ਲੈ ਕੇ ਆਇਆ ਸੀ ਮਠਿਆਈ ਦਾ, ਤੇ ਧੰਨਵਾਦ ਵੀ ਕੀਤਾ ਤੇ ਸ਼ੁਕਰਾਨਾ ਵੀ। ਜਦੋਂ ਉੱਥੇ ਆਇਆ ਤੇ ਮਹਾਂਪੁਰਖ ਮੁਸਕਰਾ ਕੇ ਸੇਵਾਦਾਰ ਨੂੰ ਕਹਿਣ ਲੱਗੇ, ਇਹ ਉਹੀ ਆ ਨਾ ਜਿਹੜਾ ਕਹਿ ਰਿਹਾ ਸੀ ਮੇਰੇ ਘਰ ਵਿੱਚ ਭੂਤ ਹਨ? ਜਦੋਂ ਆਇਆ ਤੇ ਮਹਾਂਪੁਰਖ ਕਹਿੰਦੇ, ਹਾਂਜੀ ਦੱਸੋ ਭਾਈ, ਭੂਤ ਭੱਜ ਗਏ ਹਨ ਕਿ ਨਹੀਂ ਭੱਜੇ? ਕਹਿੰਦਾ, ਜੀ ਮਹਾਂਪੁਰਖੋ ਬੜੀ ਕਿਰਪਾ ਹੋ ਗਈ। ਮਹਾਂਪੁਰਖਾਂ ਨੇ ਆਖਿਆ, ਕਿਰਪਾ ਹੋਈ ਹੈ ਸਤਿਗੁਰ ਦੀ ਬਾਣੀ ਦੇ ਨਾਲ, ਸ੍ਰੀ ਜਾਪ ਸਾਹਿਬ ਦੀ ਬਾਣੀ ਨਾਲ। ਹੁਣ ਕਿਤੇ ਇਉਂ ਨਾ ਹੋ ਜਾਵੇ ਕਿ ਜੇ ਭੂਤ ਭੱਜ ਗਏ ਹਨ ਤਾਂ ਤੂੰ ਗੁਰਬਾਣੀ ਨੂੰ ਹੀ ਭੁੱਲ ਜਾਵੇਂ। ਬਹੁਤੇ ਲੋਕ ਤਾਂ ਇਦਾਂ ਹੀ ਕਰਦੇ ਹਨ। ਜਦੋਂ ਤਾਂ ਬਾਣੀ ਤੋਂ ਕੋਈ ਦਾਤ ਮਿਲ ਜਾਂਦੀ ਹੈ, ਦਾਤ ਪਿਆਰੀ ਵਿਸਰਿਆ ਦਾਤਾਰ, ਫਿਰ ਉਹ ਭੁੱਲ ਜਾਂਦੇ ਹਨ। ਸਤਿਗੁਰੂ ਦੀ ਬਾਣੀ ਨੇ ਸਾਨੂੰ ਕਿੰਨਾ ਕੁਝ ਦਿੱਤਾ ਹੈ। ਭਾਈ ਜੇ ਤੂੰ ਚਾਹੁੰਦਾ ਹੈ ਕਿ ਸਦੀਵੀ ਸੁੱਖ, ਇਹ ਬਾਣੀ ਦਾ ਪੱਲਾ ਤੈਨੂੰ ਨਹੀਂ ਛੱਡਣਾ ਚਾਹੀਦਾ। ਉਸ ਵੇਲੇ ਫਿਰ ਸਾਧ ਸੰਗਤ ਜੀ ਏਡੀ ਕਿਰਪਾ ਹੋਈ ਉੱਥੇ ਸਤਿਗੁਰੂ ਦੀ ਕਿ ਉਹਨੇ ਧੰਨਵਾਦ ਕੀਤਾ ਮਹਾਂਪੁਰਖਾਂ ਦਾ। ਮਹਾਂਪੁਰਖ ਕਹਿੰਦੇ ਕਿ ਭਾਈ ਕੜਾਹ ਪ੍ਰਸ਼ਾਦ ਤਿਆਰ ਕਰਕੇ ਸਤਿਗੁਰ ਜੀ ਦਾ ਸ਼ੁਕਰਾਨਾ ਕਰ ਤੇ ਰੋਜ਼ ਨਿਤਨੇਮ ਕਰਿਆ ਕਰ, ਸ੍ਰੀ ਜਾਪ ਸਾਹਿਬ ਦੀ ਬਾਣੀ ਨੂੰ ਪੜ੍ਹਿਆ ਕਰ। ਇਸੇ ਤਰ੍ਹਾਂ ਬਾਣੀ ਪੜ੍ਹਨ ਵਾਲਿਆਂ ਦਾ ਅਦਬ ਕਰਦਾ ਰਹੇਗਾ ਤਾਂ ਕੋਈ ਭੂਤ ਪ੍ਰੇਤ ਦਾ ਵਾਸ ਤੇਰੇ ਘਰ ਦੇ ਆਸ-ਪਾਸ ਵੀ ਨਹੀਂ ਭਟਕੇਗਾ। ਜਿਸ ਘਰ ਵਿੱਚ ਕੋਈ ਵੀ ਸਰੀਰ ਚੜ੍ਹਾਈ ਕਰ ਜਾਵੇ, ਮਰਿਆਦਾ ਦੇ ਨਾਲ ਸੰਪੂਰਨ ਸਹਿਜ ਪਾਠ ਜਾਂ ਫਿਰ ਅਖੰਡ ਪਾਠ ਸਾਹਿਬ ਦੀ ਸੇਵਾ ਜ਼ਰੂਰ ਨਿਭਾਉਣੀ ਚਾਹੀਦੀ ਹੈ, ਕਿਉਂਕਿ ਇਸ ਉਪਰੰਤ ਜਿਹੜਾ ਕੀਰਤਨ ਹੁੰਦਾ ਹੈ, ਸਾਰੀ ਸੰਗਤ ਰਲ ਕੇ ਅਰਦਾਸ ਕਰਦੀ ਹੈ ਕਿ ਪਰਮਾਤਮਾ ਜੀ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਨਾਲ ਨਿਵਾਸ ਬਖਸ਼ ਦੇਣਾ, ਇਸ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ। ਇਹ ਜੋ ਮਰਿਆਦਾ ਬਣੀ ਸੀ ਬੜੀ ਚੰਗੀ ਮਰਿਆਦਾ ਸੀ। ਕਈ ਲੋਕ ਇਹਨੂੰ ਭੁੱਲਦੇ ਜਾ ਰਹੇ ਹਨ। ਉਹ sukhmani sahib ਦਾ ਪਾਠ ਕਰਵਾ ਦਿੰਦੇ ਹਨ ਤੇ ਸੰਪੂਰਨ ਸ੍ਰੀ ਸਹਿਜ ਪਾਠ ਨਹੀਂ ਕਰਵਾਉਂਦੇ। ਮਹਾਂਪੁਰਖਾਂ ਨੇ ਇਹ ਵੀ ਕਿਹਾ ਸੀ ਕਿ ਭਾਈ ਫਿਰ ਵੀ ਨਾ ਕਰਵਾਇਆ ਕਰੋ, ਫਿਰ ਇਸ ਦਾ ਵੀ ਕੀ ਫਾਇਦਾ? ਕਹਿੰਦੇ ਜੀ, ਜਿਹੜੇ ਮਾਤਾ ਪਿਤਾ ਨੇ ਸਾਨੂੰ ਪਾਲਿਆ, ਵੱਡਾ ਕੀਤਾ, ਉਹਨਾਂ ਲਈ ਅਸੀਂ 10 ਦਿਨ ਵੀ ਨਹੀਂ ਕੱਢ ਸਕਦੇ। ਅਸੀਂ ਕਿੰਨੀ ਛੇਤੀ ਕੰਮ ਨਿਬੇੜਨ ਨੂੰ ਫਿਰਦੇ ਹਾਂ। ਉਹਨਾਂ ਲਈ ਅਸੀਂ 10 ਦਿਨ ਵੀ ਕਿੰਨੇ ਭਾਰੀ ਲੱਗਦੇ ਹਨ। ਇੰਨੇ ਅਸੀਂ ਮਾਇਆਧਾਰੀ ਹੋ ਚੁੱਕੇ ਹਾਂ। ਜਬ ਕਛ ਪਾਸ਼ੈ ਤਬ ਗਰਬ ਕਰਤ ਹੈ। ਜਿਵੇਂ ਪੈਸਾ ਨਚਾਈ ਜਾਂਦਾ ਹੈ, ਤਿਵੇਂ ਲੋਕ ਨੱਚੀ ਜਾਂਦੇ ਹਨ। ਉਹ ਇਸ ਤਰ੍ਹਾਂ ਦਾ ਹੁਣ ਲੋਕਾਂ ਦਾ ਸੁਭਾਅ ਬਣ ਚੁੱਕਿਆ ਹੈ। ਮਾਟੀ ਕੋ ਪੁੱਤਰਾ ਕੈਸੇ ਨਚਤ ਹੈ ਦੇਖੇ, ਦੇਖੇ ਸੁਣੇ ਬੋਲੇ ਦੌਰਿਓ ਫਿਰਤ ਹੈ। ਮਿੱਟੀ ਦਿਆ ਪੁਤਲਿਆ, ਤੂੰ ਕਿਵੇਂ ਨੱਚੀ ਜਾਣਾ ਹੈ? ਸਤਿਗੁਰੂ ਦੀ ਬਾਣੀ ਦਾ ਭਗਤ ਰਵਿਦਾਸ ਜੀ ਦਾ ਵੀ ਬਚਨ ਹੈ। ਮਹਾਂਪੁਰਖ ਜੀ ਕਹਿਣ ਲੱਗੇ ਕਿ ਭਾਈ ਵੇਖੋ, ਮਾਇਆ ਕਮਾਉਣ ਦੀ ਖਾਤਰ, ਪੈਸਾ ਕਮਾਉਣ ਦੀ ਖਾਤਰ ਬੰਦਾ ਕੀ ਕੁਝ ਨਹੀਂ ਕਰਦਾ। ਮਾਇਆ ਦੇ ਮੋਹ 'ਚ ਫਸ ਕੇ ਮਿੱਟੀ ਦਾ ਪੁਤਲਾ ਵੀ ਕਿਵੇਂ ਹਾਸੋਹੀਣਾ ਹੋ ਕੇ ਨੱਚ ਰਿਹਾ ਹੁੰਦਾ ਹੈ, ਭਟਕ ਰਿਹਾ ਹੁੰਦਾ ਹੈ। ਦੇਖੇ ਸੁਣੇ ਬੋਲੇ ਮਾਇਆ ਨੂੰ ਚਾਰ ਚੁਫੇਰੇ ਲੱਭਦੀ ਹੈ ਮਾਇਆ। ਤੇ ਗੱਲਾਂ ਅਸੀਂ ਇਹੋ ਜਿਹੀਆਂ ਆਮ ਹੀ ਸੁਣਦੇ ਹਾਂ। ਅਸੀਂ ਇਹਨਾਂ ਗੱਲਾਂ ਨੂੰ ਬਹੁਤ ਹੀ ਛੋਟੀਆਂ ਸਮਝ ਕੇ ਅਖੰਡ ਪਾਠ ਸਾਹਿਬ ਨੂੰ ਭੁੱਲ ਕੇ ਸ੍ਰੀ sukhmani sahib ਤੱਕ ਪਹੁੰਚ ਚੁੱਕੇ ਹਾਂ। ਤੇ ਫਿਰ ਅਸੀਂ ਆਖਦੇ ਹਾਂ ਕਿ ਸਾਡੇ ਘਰ ਵਿੱਚ ਬਰਕਤ ਨਹੀਂ ਪੈਂਦੀ, ਸਾਡੇ ਘਰ ਵਿੱਚ ਭੂਤ ਪ੍ਰੇਤ ਹਨ। ਅਸੀਂ ਆਪ ਹੀ ਉਹਨਾਂ ਗੱਲਾਂ ਤੋਂ ਡਰੀ ਜਾਂਦੇ ਹਾਂ। ਮਹਾਂਪੁਰਖ ਜੀ ਕਹਿੰਦੇ ਹਨ, ਭਾਈ ਸ੍ਰੀ ਜਾਪ ਸਾਹਿਬ ਦੀ ਬਾਣੀ ਪੜ੍ਹਿਆ ਕਰੋ, ਨਿਤਨੇਮ ਕਰੋਗੇ, ਰਸ ਵੀ ਆਵੇਗਾ ਤੇ ਭੂਤ ਪ੍ਰੇਤ ਸਭ ਚਲੇ ਜਾਣਗੇ। ਫਿਰ ਉਹਨੇ ਨੌਜਵਾਨ ਨੇ ਜਿਹੜੀ ਵਿਧੀ ਪਤਾ ਲੱਗੀ, ਉਸੇ ਤਰੀਕੇ ਨਾਲ ਜਾਪ ਸਾਹਿਬ ਦੀ ਬਾਣੀ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ ਤੇ ਜਿਸ ਦੇ ਨਾਲ ਉਹਨਾਂ ਨੂੰ ਅੰਮ੍ਰਿਤ ਛਕਣ ਦੀ ਵੀ ਭਾਵਨਾ ਬਣ ਗਈ ਸੀ। ਫਿਰ ਉਸ ਵੀਰ ਨੇ ਅੰਮ੍ਰਿਤ ਵੀ ਛਕ ਲਿਆ ਤੇ ਵਾਰ-ਵਾਰ ਹੁਣ ਪਰਮਾਤਮਾ ਨੂੰ ਨਮਸਕਾਰ ਕਰਦਾ ਹੈ। ਤੇ ਉਹਨੇ ਹੁਣ ਆਪਣੇ ਘਰ ਦੇ ਵਿੱਚ ਹੀ ਸ੍ਰੀ ਸਹਿਜ ਪਾਠ ਦੀ ਆਰੰਭਤਾ ਕਰ ਦਿੱਤੀ ਹੈ। ਬਾਬਾ ਜੀ ਦੱਸਦੇ ਹਨ ਕਿ ਇਸ ਤਰੀਕੇ ਦੇ ਨਾਲ ਭੂਤ ਪ੍ਰੇਤਾਂ ਨੂੰ ਸਾਡੇ ਘਰ ਦੇ ਵਿੱਚੋਂ ਕੱਢਿਆ ਜਾ ਸਕਦਾ ਹੈ। ਬਾਬਾ ਜੀ ਆਖਦੇ ਹਨ, ਇਸ ਵਿਧੀ ਅਨੁਸਾਰ ਪਾਠ ਕਰਦੇ ਹੀ ਰਹਿਣਾ ਚਾਹੀਦਾ ਹੈ। ਕੋਈ ਵੀ ਕੰਮ ਅੜਿਆ ਹੋਵੇ, ਮਰਿਆਦਾ ਦੇ ਅਨੁਸਾਰ ਹੀ ਬਾਣੀ ਦਾ ਜਾਪ ਕਰਨਾ ਚਾਹੀਦਾ ਹੈ, ਸਤਿਕਾਰ ਕਰਨਾ ਚਾਹੀਦਾ ਹੈ। ਜਿੱਥੇ ਵੀ ਬਾਣੀ ਪੜ੍ਹੀ ਜਾਂਦੀ ਹੋਵੇ ਜਾਂ ਜਿਹੜੇ ਗ੍ਰੰਥੀ ਸਾਹਿਬ ਪਾਠ ਕਰਦੇ ਹੋਣ, ਉਹਨਾਂ ਦਾ ਵੀ ਸਤਿਕਾਰ ਕਰਨਾ ਚਾਹੀਦਾ ਹੈ। ਤੇ ਜਿਹੜਾ ਬਾਣੀ ਦਾ ਅਪਮਾਨ ਕਰਦਾ ਹੋਵੇ, ਬੇਅਦਬੀ ਕਰਦਾ ਹੋਵੇ, ਉਸਦੇ ਕੋਲੋਂ ਤਾਂ ਬਿਲਕੁਲ ਵੀ ਜੇਕਰ ਤੁਹਾਨੂੰ ਉਸ ਬਾਰੇ ਪਤਾ ਹੋਵੇ ਤਾਂ ਪਾਠ ਨਹੀਂ ਕਰਵਾਉਣਾ ਚਾਹੀਦਾ। ਜਿਹੜਾ ਵੀ ਜਦੋਂ ਤੁਸੀਂ ਪਾਠ ਕਰਵਾਉਂਦੇ ਹੋ, ਉਦੋਂ ਕੇਸੀ ਇਸ਼ਨਾਨ ਕਰਵਾ ਕੇ ਹੀ ਗ੍ਰੰਥੀ ਸਿੰਘਾਂ ਨੂੰ ਕਹੋ ਕਿ ਅਸੀਂ ਪਾਠ ਕਰਵਾਉਣਾ ਹੈ। ਸਾਧ ਸੰਗਤ ਜੀ, ਜੇਕਰ ਤੁਸੀਂ ਅੰਮ੍ਰਿਤ ਵੇਲੇ ਨਾਲ ਜੁੜ ਗਏ, ਸ੍ਰੀ ਜਾਪ ਸਾਹਿਬ ਦੀ ਬਾਣੀ ਨਾਲ ਜੁੜ ਗਏ, ਤਾਂ ਸਮਝੋ ਤੁਹਾਨੂੰ ਇਹੋ ਜਿਹੀ ਪਰੇਸ਼ਾਨੀ ਦਾ ਜ਼ਿੰਦਗੀ ਵਿੱਚ ਕਦੇ ਵੀ ਸਾਹਮਣਾ ਨਹੀਂ ਕਰਨਾ ਪਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।